ਹੋਣੇ ਆ। ਆ ਬੈਠੀ ਆ ਪੰਜਾਬ ਦੀ ਸਰਕਾਰ। ਅੱਜ ਮੰਗ ਪੱਤਰ ਬਾਈ ਜੀ ਬੈਲ ਗੱਡੀਆਂ ਦਾ ਦੋ ਹਜ਼ਾਰ ਚੌਦਾਂ ਤੋਂ ਦਿੰਦੇ ਆਉਂਦੇ ਆ, ਕੁਛ ਗੱਲਬਾਤ ਨਹੀਂ ਬਣੀ। ਸੁਪਰੀਮ ਕੋਰਟ, ਹਾਈ ਕੋਰਟ, ਫਲਾਨਾ। ਜੇ ਮੁੱਖ ਮੰਤਰੀ ਪੰਜਾਬ ਦਾ ਡੈਮ ਤੇ ਜਾ ਕੇ ਡੰਡਾ ਲੈ ਕੇ ਖੜ ਸਕਦਾ ਵੀ ਮੈਂ ਪਾਣੀ ਨਹੀਂ ਕਿਸੇ ਨੂੰ ਦੇਣਾ, ਜੇ ਪੰਜਾਬ ਦਾ ਮੁੱਖ ਮੰਤਰੀ ਕਿਸੇ ਹੋਰ ਲਈ ਗੱਲ ਖੜ ਸਕਦਾ ਤੇ ਪੰਜਾਬ ਦਾ ਮੁੱਖ ਮੰਤਰੀ ਤੁਹਾਡੇ ਲਈ ਨਹੀਂ ਖੜ ਸਕਦਾ? ਇੱਕ ਵਾਰੀ ਬਾਈ ਜੀ, ਹੁਣ ਮੰਗ ਪੱਤਰ ਨਹੀਂ, ਹੁਣ ਡੰਡਾ ਲੈ ਕੇ ਮੁੱਖ ਮੰਤਰੀ ਨੂੰ ਖੜਨਾ ਪਊਗਾ।
ਸਾਡੇ ਬੰਦੇ ਉਹ ਮੰਤਰੀ ਸਾਹਿਬ ਨੂੰ ਮਿਲਣ ਗਏ ਨਾ, ਮੰਤਰੀ ਸਾਹਿਬ ਕਹਿੰਦੇ ਤੁਸੀਂ ਕਿੰਨੇ ਕੁ ਹੋ? ਕਹਿੰਦਾ ਸਾਡੇ ਪਿੰਡ 'ਚ ਤਾਂ ਕੋਈ ਬੰਦਾ ਹੈ ਹੀ ਨਹੀਂ, ਦੱਸਿਓ ਮਾੜਾ ਜਿਹਾ ਕਿੰਨੇ ਕੁ ਆਪਾਂ।
ਇਹ ਗੂੰਜ ਸਰਕਾਰ ਤੱਕ ਪਹੁੰਚ ਜਾਣੀ ਆ।
ਇਹ ਹਾਲੇ ਤੱਕ ਅੱਧੇ ਆ, ਅੱਧੇ ਘਰੇ ਆ।
ਜਿਹੜੀ ਕਿਤੇ ਖੁਦਾ ਦਾ ਖਾਲਸਾ ਮੌਕਾ ਨਾ ਆਵੇ ਦੁਬਾਰਾ, ਜੇ ਦੁਬਾਰਾ ਕਿਤੇ ਇਹ ਗੂੰਜ ਪੈ ਗਈ ਨਾ, ਸਰਕਾਰ ਥੱਲੇ ਹੋਊਗੀ ਤੇ ਤੁਸੀਂ ਕਬੂਤਰਾਂ ਦੀਆਂ ਉੱਤੇ ਹੋਵੋਗੇ, ਸ਼ਿਕਾਰੀ ਬੈਲ ਗੱਡੀ ਵਾਲੇ, ਘੋੜੇ ਵਾਲੇ ਵੀਰ। ਕਿਉਂਕਿ ਜਿਹੜੇ ਬਾਈ ਜੀ ਆਪਣੇ ਵਿਰਸੇ ਨੂੰ ਭੁੱਲ ਭੁੱਲ ਜਾਣ ਨਾ, ਜਿਹੜੀਆਂ ਕੌਮਾਂ ਆਪਣੀ ਵਿਰਾਸਤ ਨੂੰ ਭੁੱਲ ਜਾਣ, ਉਹ ਜਿਉਂਦੀਆਂ ਨਹੀਂ ਰਹਿੰਦੀਆਂ। ਅੱਜ ਸਾਡੀ ਪੱਗ ਨੂੰ ਹੱਥ ਪਿਆ ਵਾ। ਸੋ ਪਤੀ ਸਾਹਿਬ।
ਬਾਈ ਜੀ, ਮੈਂ ਨਾ ਆਪਣੇ ਸਾਥੀਆਂ ਨਾਲ ਜਦੋਂ ਮੰਤਰੀ ਸਾਹਿਬ ਕੋਲੇ ਗਏ, ਇਹ ਮੇਰੇ ਦਿਲ 'ਚ ਸੀ ਗੱਲ, ਇਹ ਇਹ ਜਜ਼ਬਾਤ ਜਜ਼ਬਾਤੀ ਹੋ ਕੇ ਤੁਹਾਨੂੰ ਗੱਲ ਦੱਸਦਾ। ਮੰਤਰੀ ਸਾਹਿਬ ਕੋਲੇ ਗਏ ਅਸੀਂ ਜਿੱਦਣ ਆਪਣਾ ਉਹਨਾਂ ਨੇ ਆਪਣੀ ਰੋਕ ਲਾਈ ਆਪਣੀਆਂ ਖੇਡਾਂ ਤੇ, ਅਸੀਂ ਮੰਗ ਪੱਤਰ ਉਹਨਾਂ ਕੋਲੋਂ ਲੈਣ ਗਏ, ਵਾਪਸ ਲੈਣ ਗਏ। ਜਿੱਦਣ ਆਪਣੀਆਂ ਵਾਪਸ ਹੋਇਆ ਆਪਣਾ ਜਿਹੜਾ ਉਹਨਾਂ ਨੇ ਚਿੱਠੀ ਕੱਢੀ ਸੀ, ਵਾਪਸ ਲੈਣ ਗਏ, ਮੰਤਰੀ ਸਾਹਿਬ ਦੇ ਆਫਿਸ ਵਿੱਚ ਬੈਠੇ ਉਹਨਾਂ ਨੂੰ ਅਸੀਂ ਕਿਹਾ ਵੀ ਸਾਡਾ ਬਹੁਤ ਇਕੱਠ ਆ ਕਬੂਤਰਾਂ ਵਾਲਿਆਂ ਦਾ, ਘੋੜੇ ਵਾਲਿਆਂ ਦਾ, ਕੁੱਤੇ ਵਾਲਿਆਂ ਦਾ। ਉਹ ਕਹਿੰਦੇ ਕਿੰਨੇ ਕੁ ਤੁਸੀਂ ਭਾਈ? ਉਹ ਕਹਿੰਦੇ ਕਿੰਨੇ ਕੁ ਤੁਸੀਂ? ਮੈਂ ਕਿਹਾ ਜੀ ਬਹੁਤ ਆ ਅਸੀਂ ਵੀ, ਤਕਰੀਬਨ ਇੱਕ ਪਿੰਡ ਦੇ ਵਿੱਚ ਵੀਹ ਤੋਂ ਪੱਚੀ ਘਰ ਆ ਤਕਰੀਬਨ, ਹੈਗੇ ਨਾ ਵੀਹ ਤੋਂ ਪੱਚੀ ਘਰ ਕਬੂਤਰਾਂ ਵਾਲੇ। ਮੇਰੇ ਦਿਲ ਦੇ ਵਿੱਚ ਐਡੀ ਉਹਨੇ ਚੀਕ ਕਢਾਈ, ਉਹ ਕਹਿੰਦੇ ਨਹੀਂ, ਤੁਸੀਂ ਇੰਨੇ ਨਹੀਂ ਹੈਗੇ। ਮੈਂ ਕਿਹਾ ਤੁਸੀਂ ਪੰਜਾਬ ਦੇ ਇੱਕ ਵੀ ਪਿੰਡ ਦਾ ਨਾਂ ਲਓ, ਤੁਹਾਨੂੰ ਮੈਂ ਪੰਜ ਮਿੰਟ ਦੇ ਵਿੱਚ ਦੱਸਦਾ ਵੀ ਕਿੰਨੇ ਬੰਦੇ ਆ, ਉਹਨਾਂ ਦੇ ਨਾਂ ਦੱਸਦਾ ਵੀ ਕਿਹੜੇ ਕਿਹੜੇ ਆ। ਮੈਂ ਕਿਹਾ ਸਾਡਾ ਐਡਾ ਵੱਡਾ ਸਰਕਲ ਆ ਪੰਜਾਬ ਦੇ ਵਿੱਚ। ਤੇ ਅੱਜ ਮੰਤਰੀ ਸਾਹਿਬ, ਸਰਕਾਰ ਆਉਣ ਵਾਲੀ ਤੇ ਜਿਹੜੀ ਮੌਜੂਦਾ, ਉਹ ਦੇਖ ਲੈਣ ਵੀ ਸਾਡੇ ਸ਼ਿਕਾਰੀ ਭਾਈਆਂ ਦਾ ਇਕੱਠ ਕਿੱਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਬਾਈ ਜੀ, ਹੁਣ ਅਸਮਾਨ 'ਚ ਚੱਕਰ ਲਾਉਣ ਦਾ ਕਬੂਤਰ ਵਾਲਿਆਂ ਦਾ ਸਮਾਂ ਆ ਗਿਆ, ਕਿਉਂਕਿ ਗਿਆਰਾਂ ਕੁ ਵੱਜਣ ਵਾਲੇ ਆ। ਇੱਕ ਅਸਮਾਨ ਦਾ ਚੱਕਰ ਹੁਣ ਫੌਜੀ ਦੌਧਰ ਵਾਲਾ ਮਾਰੂਗਾ। ਆ ਜਾਓ ਬਾਈ ਜੀ, ਫੌਜੀ ਦੌਧਰ। ਸੋ ਇੱਕ ਵਾਰੀ ਤਾੜੀਆਂ ਮਾਰ ਦਿਓ, ਕਿਉਂਕਿ ਇਸ ਤੋਂ ਬਾਅਦ ਫਿਰ ਬਾਰਾਂ ਵਜੇ ਗਿਣਤੀ ਹੋਣੀ ਆ।
ਜੀ ਪਲੀਜ਼ ਚੁੱਪ। ਔਰ ਹਾਂਜੀ, ਐਨਰਜੀ ਹੈ ਪੂਰੀ ਆਪਣੇ ਜੱਜ ਪੂਰੀ।
ਐਨਰਜੀ ਦਿਖਾਓ। ਅੱਜ ਇਤਿਹਾਸ ਦਾ ਸੁਨਹਿਰੀ ਦਿਨ ਹੈ ਇਹ। ਨਾ ਕਿਤੇ ਹੋਣਾ ਨਾ ਆਇਆ ਹੋਣਾ, ਠੀਕ ਆ। ਪਹਿਲਾਂ ਮੈਂ ਜਿੰਨੇ ਵੀ ਕਬੂਤਰਾਂ ਵਾਲੇ, ਬੈਲ ਗੱਡੀਆਂ ਵਾਲੇ, ਹੋਰ ਸਾਰੇ ਬਰਾਤੀ ਖੇਡਾਂ ਨੂੰ ਪਿਆਰ ਕਰਨ ਵਾਲੇ ਭਰਾ ਦੂਰੋਂ ਨੇੜਿਓਂ ਚੱਲ ਕੇ ਆਏ ਆ, ਉਹਨਾਂ ਦਾ ਸ- ਕਮੇਟੀ ਵੱਲੋਂ, ਫੌਜੀ ਦੌਰ ਸਾਰੇ ਕਬੂਤਰਬਾਜ਼ਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਆ ਵੀਰ ਜੀ। ਬਾਈ ਜੀ, ਤੁਹਾਡਾ ਸਾਥ ਚਾਹੀਦਾ, ਇਕੱਲਾ ਕੋਈ ਬੰਦਾ ਵੱਡਾ ਨਹੀਂ ਹੁੰਦਾ। ਤੁਹਾਨੂੰ ਪਤਾ ਹੀ ਆ ਕਿ ਇਹ ਆਪਣੀ ਖੇਡ ਇੱਕ ਆਕਸੀਜਨ ਆ, ਆਕਸੀਜਨ ਜਿਵੇਂ ਮਰੀਜ਼ ਨੂੰ ਲੱਗੀ ਹੁੰਦੀ ਆ, ਅਗਰ ਇਹ ਆਕਸੀਜਨ ਲਹਿ ਜਾਂਦੀ ਆ ਤਾਂ ਮਰੀਜ਼ ਦਾ ਤੁਹਾਨੂੰ ਦੇਖ ਲਓ ਕੀ ਪ- ਹਾਲ ਹੁੰਦਾ, ਤੇ ਉਹੀ ਕੰਮ ਆਪਣਾ ਵਾ। ਤੇ ਵੀਰੋ, ਤਗੜੇ ਰਹਿਣਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਆਪਾਂ ਪਹਿਲਾਂ ਧੰਨਵਾਦ ਕਰਦੇ ਆ ਜੀ ਹਸਨਪੁਰ ਕਮੇਟੀ ਦਾ, ਜਿਨ੍ਹਾਂ ਨੇ ਸਾਨੂੰ ਇਹ ਬਹੁਤ ਵੱਡਾ ਪਲੇਟਫਾਰਮ ਦੇ ਕੇ ਅੱਜ ਇੱਥੇ ਤੁਹਾਨੂੰ ਵੱਡਾ ਇਕੱਠ ਕਰਕੇ ਆਪਣੀਆਂ ਮੰਗਾਂ, ਆਪਣੇ ਹੱਕ ਸਰਕਾਰ ਤੋਂ ਲਾਗੂ ਕਰਾਉਣ ਵਾਸਤੇ ਇਕੱਤਰ ਕੀਤਾ। ਤਹਿ ਦਿਲੋਂ ਧੰਨਵਾਦ ਕਰਦੇ ਆ। ਦੂਜਾ ਧੰਨਵਾਦ, ਜਿਹੜੀ ਕਮੇਟੀ ਅਸੀਂ ਉਧਰ ਨਵੇਂ ਕਿਲੇ ਚੁਣੀ ਸੀ, ਉਹ ਸਾਰੀ ਕਮੇਟੀ ਐਮਪੀ ਸਾਹਿਬ ਨੂੰ, ਐਮਐਲਏ ਸਾਹਿਬ ਨੂੰ ਮਿਲ ਕੇ ਜਦੋਂ ਚੰਡੀਗੜ੍ਹ ਉਹ ਲੈਟਰ ਵਾਪਸ ਕਰਾਇਆ ਤਾਂ ਫੇਰ ਸਾਰਿਆਂ ਦੇ ਜਾਨ ਜਾਨ ਆਈ ਆ। ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਭਰਾਵੋ, ਏਕੇ ਦਾ ਸਵਾਦ ਦੇਣਾ। ਹੁਣ ਜਿਹੜੀਆਂ ਕਮੇਟੀਆਂ ਇੱਥੇ ਚੁਣੀਆਂ ਜਾਣੀਆਂ ਸਾਰੇ ਜ਼ਿਲ੍ਹਿਆਂ ਦੀਆਂ, ਤੇ ਸਾਰੇ ਬੰਦੇ ਉਹਨੂੰ ਖੁਸ਼ੀ-ਖੁਸ਼ੀ ਪ੍ਰਵਾਨ ਕਰਿਓ ਤਾਂ ਕਿ ਪੱਕੇ ਜਿੰਦੇ ਲਾ ਸਕੀਏ। ਕੋਈ ਵੀ ਕੱਲ ਨੂੰ ਸਾਡੀਆਂ ਖੇਡਾਂ ਤੇ ਆ ਕੇ ਕੋਈ ਲੀਲਰ ਬੀਲਰ ਐ ਨਾ ਸਾਨੂੰ ਖਿਲਾਰੇ, ਠੀਕ ਆ। ਅਸੀਂ ਬਾਕੀ ਜਿਹੜੀ ਚਲੋ ਕਰਦੇ ਆ ਗੱਲ, ਬਾਕੀ ਉਹ ਸਾਰੇ ਜਣੇ ਭਰਾ ਖੁਸ਼ ਆ, ਮੈਥੋਂ ਤਾਂ ਖੁਸ਼ੀ ਨਹੀਂ ਸਾਂਭੀ ਜਾਂਦੀ। ਅੱਜ ਜ਼ਿੰਦਗੀ ਦਾ ਏਡਾ ਵੱਡਾ ਪਲੇਟਫਾਰਮ ਦੇਖਿਆ ਕਬੂਤਰਬਾਜ਼ੀ ਦਾ। ਤੇ ਭਰਾ ਮੇਰੇ, ਮੁਸ਼ਕਲਾਂ ਜ਼ਰੂਰ ਆਉਂਦੀਆਂ ਜਿੱਥੇ ਜਿੱਥੇ ਬੈਠੇ ਆ। ਇਹ ਅੱਜ ਦਾ ਟਾਈਮ ਆ, ਔਖੇ ਸੌਖੇ ਹੋ ਕੇ ਸਾਥ ਦਿਓ, ਕੋਈ ਹੁੱਲੜਬਾਜ਼ੀ ਨਹੀਂ। ਸਾਰੇ ਭਰਾ ਸੰਜੀਵ ਦੀ ਨਾਲ ਸ- ਕਰਿਓ। ਇੱਕ ਨਾਰਾ ਲਾਉਣਾ ਸਾਰੇ ਭਰਾਵਾਂ ਨੇ, ਪੇਂਡੂ ਵਿਰਾਸਤੀ ਖੇਡਾਂ, ਪੇਂਡੂ ਵਿਰਾਸਤੀ ਖੇਡਾਂ, ਸਾਡਾ ਏਕਤਾ, ਸਾਡਾ ਏਕਤਾ। ਉਹ ਭਰਾਵੋ, ਜਿਹੜੀ ਇੱਕ ਸੰਸਥਾ ਨਾ, ਉਹਨੇ ਆਪਾਂ ਨੂੰ ਬਾਣੀ ਪਾ ਰੱਖਿਆ, ਇੱਕ ਪ੍ਰਾਈਵੇਟ ਸੰਸਥਾ ਜਿਹੜੀ ਸਾਰਿਆਂ ਨੂੰ ਪਤਾ ਹੀ ਆ, ਪੀਟਾ ਪੀਟਾ ਸੀਟਾ ਕੁਛ ਨਹੀਂ।